ਅੱਜ ਦਾ ਟੌਪਿਕ ਫੜ ਲੈਂਦੇ ਆ, ਆਈ ਤੇ ਗੱਲ ਕਰ ਲੈਂਦੇ ਹਾਂ। ਆਈ ਤੇ ਇਨਸੋਮਨੀਆ, ਆਈ ਤੇ ਇੰਪੋਟੈਂਸੀ। ਆਈ ਤੇ ਇਨਸੋਮਨੀਆ ਦਾ ਮਤਲਬ ਨਾ ਨੀਂਦ ਆਣਾ, ਇੰਪੋਟੈਂਸੀ ਦਾ ਮਤਲਬ ਨਾ ਮਰਦਾਨਗੀ। ਸਭ ਤੋਂ ਵੱਡਾ ਕਾਰਨ ਸੋਚ, ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ। ਹੁਣ ਗੱਲ ਵੀ ਸਿੰਪਟਮਸ ਕੀ ਹੈ ਉਹਦੇ, ਕੀ ਹੋ ਸਕਦਾ ਜੇ ਨਾ ਨੀਂਦ ਆਵੇ। ਤੇ ਨੀਂਦ ਇੱਕ ਇਨਸਾਨ ਲਈ ਬਹੁਤ ਜ਼ਰੂਰੀ ਜੇ। 8 ਘੰਟੇ ਨੀਂਦ ਜਿਹੜਾ ਬੰਦਾ ਲਵੇ, that is the best for health. Actually ਨੀਂਦ ਉਹ ਹੈ ਜਿਹੜੀ ਨੈਚੁਰਲ ਸਲੀਪ ਹੈ, ਕੁਦਰਤੀ, ਜਿਹੜੀਆਂ ਅਸੀਂ ਦੇਸੀ ਦਵਾਈਆਂ ਦੇ ਵਿੱਚ ਦਿੰਦੇ ਆ, ਜਿਹਦਾ ਕੋਈ ਨੁਕਸਾਨ ਨਹੀਂ। ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰਦੇ ਆ, ਕਾਲ ਕਰੋ, ਨੀਂਦ ਦੀ ਦਵਾਈ ਦਵਾਂਗੇ, ਨੈਚੁਰਲ ਨੀਂਦ ਆਏਗੀ, ਕੋਈ ਸਾਈਡ ਇਫੈਕਟ ਨਹੀਂ। 6 ਘੰਟੇ 8 ਘੰਟੇ ਨੀਂਦ ਲਓ। ਇਹ ਦੇਸੀ ਦਵਾਈ ਨੀਂਦ ਦੀ ਹੈ, ਇਹ ਨੀਂਦ ਦੀ ਦਵਾਈ ਨਾ ਸਮਝੋ। ਉਹਦੇ ਨਾਲ ਤੁਹਾਡਾ ਬ੍ਰੇਨ ਪਾਵਰ ਵੱਧਦੀ ਹੈ, ਸਰੀਰਕ ਪਾਵਰ ਵੱਧਦੀ, ਸੈਕਸੁਅਲ ਪਾਵਰ ਵੱਧਦੀ। ਹੁਣ ਗੱਲ ਹੈ ਕਿ ਇੰਪੋਟੈਂਸੀ। ਦੇਖੋ ਜੀ, ਇੰਪੋਟੈਂਸੀ ਦੋ ਗੱਲਾਂ ਆਪਾਂ ਸੌਖਾ ਤਰੀਕਾ ਫੜ ਲੈਂਦੇ ਹਾਂ। ਇੱਕ ਸਮਝ ਲਓ ਵੀ ਫਿਜ਼ੀਓਲੋਜੀਕਲ, ਇੱਕ ਸਾਈਕੋਲੋਜੀਕਲ ਕਾਰਨਾਂ ਚ ਆ ਜਾਈਏ। ਮੇਰਾ ਮਤਲਬ ਹੈ ਜੇ ਦਿਮਾਗ ਤੇ ਚਿੰਤਾ ਹੋਵੇ, ਫਿਕਰ ਹੋਵੇ, ਸਟ੍ਰੈਸ ਹੋਵੇ, ਡਿਪਰੈਸ਼ਨ ਹੋਵੇ, ਉਹ ਵੀ ਇੰਪੋਟੈਂਸੀ ਦਾ ਮੇਨ ਕਾਰਨ ਬਣਦਾ। ਹਰ ਬਿਮਾਰੀ ਦਾ ਇਲਾਜ ਦੇਸੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ, ਜਸਟ ਲਾਈਕ ਸਪਲੀਮੈਂਟ ਸਮਝੋ, ਜਿੱਦਾਂ ਤੁਸੀਂ ਵਿਟਾਮਿਨ ਖਾ ਰਹੇ ਹੋ ਜਿਹੜੇ ਤੁਸੀਂ ਖੁਰਾਕ 'ਚ ਵੀ ਲੈ ਸਕਦੇ ਹੋ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar, natural holistic herbal Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਠੰਡ ਪੈਣੀ ਸ਼ੁਰੂ ਹੋ ਗਈ ਹੈ। ਪਿਛਲੇ ਹਫਤੇ ਸ਼ਾਇਦ ਆਪਾਂ ਗੱਲ ਕੀਤੀ ਸੀ, ਠੰਡ ਦਾ ਮੌਸਮ ਹੈ ਜੀ, ਫਲੂ ਤੇ ਕੋਲਡ, ਕਟਾਰ, ਇਨਫਲੂਐਂਜ਼ਾ। ਤੁਹਾਨੂੰ ਯਾਦ ਹੋਏਗਾ ਕਿ ਅਸੀਂ ਹਰ ਹਫਤੇ ਭਾਵੇਂ ਕੋਈ ਟੌਪਿਕ ਫੜਦੇ ਹਾਂ, ਉਹ ਇਸ ਕਰਕੇ ਕਿ ਇੰਨੇ ਲੰਬੇ ਅਰਸੇ ਤੋਂ ਤੁਸੀਂ ਮੈਨੂੰ ਦੇਖ ਰਹੇ ਹੋ, ਹਰ ਬਿਮਾਰੀ ਬਾਰੇ ਅਸੀਂ ਐਪੀਸੋਡ ਕਰ ਚੁੱਕੇ ਹਾਂ, ਫਿਰ ਵੀ ਕੋਈ ਟੌਪਿਕ ਤਾਂ ਫੜ ਲਈਦਾ ਤਾਂ ਕਿ ਉਹ ਟਾਈਮ ਉਨਾ ਕੁ। ਪਰ ਜਿਹੜੇ ਸੱਜਣ ਮਿੱਤਰ ਪਹਿਲੀ ਵਾਰੀ ਦੇਖ ਰਹੇ ਹੁੰਦੇ, ਉਹਨਾਂ ਦੀ ਨੌਲੇਜ ਲਈ ਫਿਰ ਮੈਂ ਹਰ ਵਾਰੀ ਦੱਸਦਾ, ਅੱਜ ਵੀ ਗੱਲ ਕਰਾਂਗੇ ਕਿ ਹਰ ਬਿਮਾਰੀ ਦਾ ਇਲਾਜ ਦੇਸੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ, ਜਸਟ ਲਾਈਕ ਸਪਲੀਮੈਂਟ ਸਮਝੋ, ਜਿੱਦਾਂ ਤੁਸੀਂ ਵਿਟਾਮਿਨ ਖਾ ਰਹੇ ਹੋ ਜਿਹੜੇ ਤੁਸੀਂ ਖੁਰਾਕ 'ਚ ਵੀ ਲੈ ਸਕਦੇ ਹੋ। ਹੁਣ ਅੱਜ ਦਾ ਟੌਪਿਕ ਫੜ ਲੈਂਦੇ ਹਾਂ। ਜਿੱਦਾਂ ਕਈ ਵਾਰੀ ਅਸੀਂ ਅਲਫਾਬੈਟਿਕਲੀ ਸ਼ੁਰੂ ਕਰੀਦਾ, ਅਲਫਾਬੈਟਿਕਲੀ ਦਾ ਮਤਲਬ A ਤੋਂ ਲੈ ਕੇ Z ਤੱਕ ਬਿਮਾਰੀਆਂ ਬਾਰੇ। ਅੱਜ ਵੀ ਆਪਾਂ ਕੋਈ ਲੈਟਰ ਹੀ ਫੜ ਲੈਂਦੇ ਹਾਂ, ਉਹਦੇ ਵਿੱਚ ਇੱਕ ਦੋ ਬਿਮਾਰੀਆਂ ਡਿਸਕਸ ਕਰ ਲੈਣਾ। ਆਈ ਤੇ ਗੱਲ ਕਰ ਲੈਂਦੇ, ਆਈ ਤੇ ਇਨਸੋਮਨੀਆ, ਆਈ ਤੇ ਇੰਪੋਟੈਂਸੀ। ਚਲੋ ਇਹ ਦੋ ਹੀ ਟੌਪਿਕ ਫੜਦੇ ਹਾਂ ਤਾਂ ਕਿ ਨਾਲੇ ਆਪਣੀਆਂ ਗੱਲਾਂ ਹੋ ਜਾਣਗੀਆਂ, ਨਾਲੇ ਟੌਪਿਕ ਡਿਸਕਸ ਹੋ ਜਾਏਗਾ, ਨਾਲੇ ਤੁਹਾਡੀ ਨੌਲੇਜ ਵੱਧ ਜਾਏਗੀ। ਆਈ ਤੇ ਇਨਸੋਮਨੀਆ, ਆਈ ਤੇ ਇੰਪੋਟੈਂਸੀ। ਇਨਸੋਮਨੀਆ ਦਾ ਮਤਲਬ ਨਾ ਨੀਂਦ ਆਣਾ, ਇੰਪੋਟੈਂਸੀ ਦਾ ਮਤਲਬ ਨਾ ਮਰਦਾਨਗੀ। ਜਿੰਨਾ ਕੁ ਟਾਈਮ ਆ, ਥੋੜ੍ਹੀਆਂ ਗੱਲਾਂ ਇਹਦੇ ਬਾਰੇ ਕਰਾਂਗੇ, ਪਰ ਫਿਰ ਵੀ ਤੁਹਾਡੀ ਨੌਲੇਜ ਜਾਂ ਜਿਨ੍ਹਾਂ ਨੇ ਪਹਿਲੀ ਵਾਰੀ ਦੇਖ ਰਹੇ ਆਲ ਓਵਰ ਦੀ ਵਰਲਡ, ਪਰ ਬਿਮਾਰੀ ਭਾਵੇਂ ਸਰੀਰ ਦੀ ਕੋਈ ਹੋਵੇ, ਜਿਹੜੇ ਇੰਨੇ ਲੰਬੇ ਅਰਸੇ ਤੋਂ ਦੇਖ ਰਹੇ ਉਹਨਾਂ ਨੂੰ ਤੇ ਪਤਾ ਹੀ ਹੈ ਕਿ ਭਾਵੇਂ ਅਸੀਂ ਕੋਈ ਐਸੀ ਬਿਮਾਰੀ ਨਹੀਂ ਜਿਹਦੇ ਬਾਰੇ ਡਿਸਕਸ ਨਹੀਂ ਕਰ ਚੁੱਕੇ। ਕਿਡਨੀ ਦੀ ਬਿਮਾਰੀ ਹੋਵੇ, ਲਿਵਰ ਦੀ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਸ਼ੂਗਰ ਹੋਵੇ, ਕੋਲੇਸਟ੍ਰੋਲ ਹੋਵੇ, ਮੋਟਾਪਾ ਹੋਵੇ, ਆਰਥਰਾਈਟਸ ਹੋਵੇ, ਦਰਦਾਂ ਹੋਣ, ਜੋੜਾਂ ਦੀਆਂ ਦਰਦਾਂ, ਗੋਡਾ ਦਰਦ, ਮੋਢਾ ਦਰਦ, ਬੈਕ ਪੇਨ, ਸ਼ੈਟਿਕਾ, ਵਾਲ ਝੜਦੇ ਹੋਣ, ਕਬਜ਼ ਹੋਵੇ, ਬਵਾਸੀਰ ਹੋਵੇ, ਖੂਨੀ ਹੋਵੇ, ਬਾਦੀ ਹੋਵੇ, ਜਾਂ ਕਈਆਂ ਨੂੰ ਹਰ ਵੇਲੇ ਜਦੋਂ ਖਾਣਾ ਖਾਣਾ ਲੈਟਰਿਨ ਆ ਜਾਂਦੀ, ਜਿਹਨੂੰ ਕਹਿੰਦੇ ਐਂਟੈਰਿਕ ਕੋਲਾਈਟਸ, ਇੱਦਾਂ ਹੀ ਸਕਿਨ ਦੀਆਂ ਪ੍ਰੋਬਲਮ, ਕੋਈ ਐਲਰਜੀ, ਐਗਜ਼ੀਮਾ ਹੋਵੇ, ਨੇਰ ਚਾਨਣ ਹੋਵੇ, ਸੋਰਾਇਸਿਸ ਹੋਵੇ, ਵਿਟਿਲਿਗੋ, ਫਲਵੈਰੀ ਹੋਵੇ, ਛਾਈਆਂ, ਤਿਲ, ਅੱਖਾਂ ਅੱਗੇ ਕਾਲੇ ਨਿਸ਼ਾਨ, ਮੈਮਰੀ ਲਾਸ, ਵਾਲ ਝੜਨ ਦੇ। ਮੇਰਾ ਮਤਲਬ ਇਹ ਨਾਮ ਤਾਂ ਲੈਣੇ ਪੈਂਦੇ ਹਰ ਵਾਰੀ ਕਿ ਇਹ ਨਾ ਸਮਝਿਓ ਕਿ ਜਿਸ ਟੌਪਿਕ ਤੇ ਅਸੀਂ ਕੋਈ ਡਿਸਕਸ਼ਨ ਕਰਦੇ ਹਾਂ ਜਾਂ ਕੋਈ ਐਪੀਸੋਡ ਕਰਦੇ ਹਾਂ ਤੇ ਸਿਰਫ ਅਸੀਂ ਉਸੇ ਚੀਜ਼ ਦਾ ਇਲਾਜ ਕਰਦੇ ਹਾਂ। ਅਸੀਂ ਨਾ ਕੋਈ ਸਪੈਸ਼ਲਿਸਟ ਤੇ ਨਾ ਕਿਸੇ ਚੀਜ਼ ਦਾ ਅਸੀਂ ਕੋਈ ਸਪੈਸ਼ਲ ਇਲਾਜ ਕਰਦੇ ਹਾਂ, ਪਰ ਹਰ ਬਿਮਾਰੀ ਦਾ ਇਲਾਜ ਅਸੀਂ ਦੇਸੀ ਦਵਾਈ ਨਾਲ ਔਰ ਸ਼ਰਤੀਆ ਇਲਾਜ, ਸ਼ੂਗਰ ਤੱਕ ਠੀਕ ਕਰਦੇ ਹਾਂ। ਸੋ ਪਿਆਰੇ ਦਰਸ਼ਕੋ, ਜਿੱਦਾਂ ਮੈਂ ਪਹਿਲਾਂ ਸਟਾਰਟ ਕਿਹਾ ਸੀਗਾ ਕਿ ਅੱਜ ਦਾ ਟੌਪਿਕ ਆਈ ਤੇ ਆਪਾਂ ਗੱਲ ਕਰ ਲੈਂਦੇ ਹਾਂ ਇਨਸੋਮਨੀਆ। ਇਨਸੋਮਨੀਆ ਦਾ ਮਤਲਬ ਹੈ ਨਾ ਨੀਂਦ ਆਉਣਾ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਕਈ ਵਾਰੀ ਇਹਦੇ ਨਾਲ ਵੀ ਕਿੰਨੀਆਂ ਪ੍ਰੋਬਲਮ ਆ ਜਾਂਦੀਆਂ। ਹੁਣ ਇਹ ਦੱਸੀਏ ਵੀ ਇਨਸੋਮਨੀਆ ਦੇ, ਉਨੀਂਦਰੇ ਦੇ, ਨਾ ਨੀਂਦ ਆਉਣ ਦੇ ਕੀ ਕਾਰਨ ਨੇ। ਸਭ ਤੋਂ ਵੱਡਾ ਕਾਰਨ ਸੋਚ, ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ, ਕੌਫੀ ਜ਼ਿਆਦਾ ਪੀਣ ਨਾਲ, ਚਾਹ ਜ਼ਿਆਦਾ ਪੀਣ ਨਾਲ, ਕੋਲਾ ਬੈਵਰੇਜਿਸ ਜ਼ਿਆਦਾ ਪੀਣ ਨਾਲ, ਓਵਰ ਡਾਈਟਿੰਗ ਕਰਨ ਨਾਲ, ਕਈ ਵਾਰੀ ਸੌਣ ਤੋਂ ਪਹਿਲਾਂ ਡਰਿੰਕ ਕਰ ਲੈਣੀ, drinking alcohol before going to bed, indigestion due to over eating, stress, anxiety, depression, overthinking, drugs, chocolate, coffee, tea, ਇਹ ਹੋਏ ਕਾਰਨ। ਬਹੁਤ ਜ਼ਿਆਦਾ ਕੌਫੀ ਪੀਣ ਨਾਲ ਨੀਂਦ ਨਹੀਂ ਆਉਂਦੀ, ਬਹੁਤ ਜ਼ਿਆਦਾ ਚਾਹ ਪੀਣ ਨਾਲ ਨੀਂਦ ਆਉਂਦੀ। ਦਿਨੇ ਪੀ ਲਓ, ਦੁਪਹਿਰੀ ਪੀ ਲਓ, ਸੌਣ ਲੱਗਿਆ ਜਾਂ ਸ਼ਾਮ ਨੂੰ ਨਾ ਪੀਓ ਤਾਂ ਕਿ ਨੀਂਦ ਪ੍ਰੋਪਰ ਆਵੇ। ਡਰਿੰਕ ਕਰਨੀ ਆਪਣੇ ਟਾਈਮ ਨਾਲ ਕਰ ਲਓ। ਕਈ ਸੌਣ ਤੋਂ ਪਹਿਲਾਂ ਇਹ ਸੋਚ ਕੇ ਕਰਦੇ ਆ ਕਿ ਦੋ ਪੈਗ ਲਾ ਕੇ ਜੇ ਨੀਂਦ ਆ ਜਾਏਗੀ, ਪਰ ਉਹ ਜ਼ਰੂਰ ਉਸ ਵੇਲੇ ਆ ਜਾਂਦੀ, ਪਰ ਅੱਗੋਂ ਤੁਹਾਡੀ ਉਹਦੇ ਨਾਲ ਕੀ ਕੀ ਪ੍ਰੋਬਲਮ ਆਉਂਦੀ ਕਿ ਜਿਹੜੀ ਨੈਚੁਰਲ ਸਲੀਪ ਉਹ ਡਿਸਟਰਬ ਹੋ ਜਾਂਦੀ। ਇਸੇ ਤਰ੍ਹਾਂ ਹੀ ਇਨਐਡਿਕੁਏਟ ਡਾਈਟ, ਮਤਲਬ ਕਿ ਪ੍ਰੋਪਰ ਖਾਣਾ ਨਾ ਖਾਣਾ ਜਾਂ ਓਵਰ ਈਟਿੰਗ ਵੀ, ਬਹੁਤ ਜ਼ਿਆਦਾ ਖਾ ਲੈਣਾ ਜਦੋਂ ਇਨਸਾਨ, ਫਿਰ ਕਈ ਵਾਰੀ ਪੇਟ 'ਚ ਪ੍ਰੋਬਲਮ, ਗੈਸ ਹੋ ਜਾਣੀ, ਇੰਡਾਈਜੈਸ਼ਨ ਆਣੀ, ਫਿਰ ਇੱਦਾਂ ਹੀ ਪਾਸੇ ਲੈਂਦੇ ਰਹਿਣਾ, ਕਿਉਂਕਿ ਇੰਨਾ ਖਾਣਾ ਖਾ ਲਿਆ ਹੁੰਦਾ, ਪੇਟ ਇੰਨਾ ਭਰਿਆ ਹੁੰਦਾ, ਕਈ ਵਾਰੀ ਇੰਡਾਈਜੈਸ਼ਨ ਹੋ ਜਾਂਦੀ ਹੈ, ਬਦਹਜ਼ਮੀ ਹੋ ਜਾਂਦੀ ਹੈ, ਗੈਸ ਹੋ ਜਾਂਦੀ ਹੈ, ਤੇਜ਼ਾਬੀ ਮਾਦਾ ਹੋ ਜਾਂਦਾ, ਜਲਨ ਹੋਣ ਲੱਗ ਜਾਂਦੀ ਹੈ, ਉਲਟੀ ਆਉਣ ਨੂੰ ਕਰਦੀ ਹੈ। ਇਹ ਆ ਗਏ ਇਨਸੋਮਨੀਆ ਦੇ, ਉਨੀਂਦਰੇ ਦੇ ਕਾਰਨ। ਹੁਣ ਗੱਲ ਵੀ ਸਿੰਪਟਮਸ ਕੀ ਹੈ ਉਹਦੇ, ਕੀ ਹੋ ਸਕਦਾ ਜੇ ਨਾ ਨੀਂਦ ਆਵੇ। ਨਾ ਨੀਂਦ ਆਉਣ ਦੇ ਨਾਲ, ਪ੍ਰੋਪਰ ਨੀਂਦ ਨਾ ਮੈਂ ਤੁਹਾਨੂੰ ਇੱਕ ਰਿਐਲਿਟੀ ਦੱਸਾਂ ਕਿ ਨੀਂਦ ਇੱਕ ਇਨਸਾਨ ਲਈ ਬਹੁਤ ਜ਼ਰੂਰੀ ਜੇ। 8 ਘੰਟੇ ਨੀਂਦ ਜਿਹੜਾ ਬੰਦਾ ਲਵੇ, that is the best for health. ਨਾ ਨੀਂਦ ਆਉਣ ਨਾਲ ਸਰੀਰਕ ਕਮਜ਼ੋਰੀ, ਮਾਨਸਿਕ ਕਮਜ਼ੋਰੀ ਤੇ ਸੈਕਸੁਅਲ ਕਮਜ਼ੋਰੀ ਹੁੰਦੀ ਹੈ। ਇੱਥੇ ਤੱਕ ਕਈ ਲੇਡੀਜ਼ ਦੇ ਮੁਹਾਸੇ, ਛਾਈਆਂ, ਕਿੱਲ ਹੋਏ ਹੁੰਦੇ, ਉਹਦਾ one of the reason is ਕਿ ਪ੍ਰੋਪਰ ਸਲੀਪ। ਮੈਡੀਕਲੀ ਬਹੁਤ ਡਿਟੇਲ 'ਚ ਜਾ ਸਕਦਾ, ਪਰ ਕਿਉਂਕਿ ਤੁਹਾਡੇ ਸਮਝ ਨਹੀਂ ਆਣੀ, ਜਿੰਨਾ ਕਿ ਤੁਹਾਨੂੰ ਸਮਝ ਆਣੀ ਹੁੰਦੀ, ਮੈਂ ਉਸ ਕਰਕੇ ਗੱਲ ਕਰ ਰਿਹਾ ਕਿ one of the reason for that acne, pimples is also insomnia. ਇਸੇ ਕਰਕੇ ਅਸੀਂ ਬੱਚਿਆਂ ਨੂੰ, ਖਾਸ ਕਰਕੇ ਯੰਗ ਕੁੜੀਆਂ ਦੇ ਗੱਲ ਉਹਨਾਂ ਨੂੰ ਕਹਿੰਦੇ, ਨੀਂਦ ਪੂਰੀ ਲਓ, ਪਾਣੀ ਜ਼ਿਆਦਾ ਪੀਓ, ਗ੍ਰੀਨ ਵੈਜੀਟੇਬਲਸ ਲਓ, ਚਾਕਲੇਟ ਨਾ ਲਓ। ਚਾਕਲੇਟ ਦੇ ਨਾਲ ਕਿੱਲ ਵੀ ਆਉਂਦੇ, ਚਾਕਲੇਟ ਨਾਲ ਨੀਂਦ ਵੀ ਡਿਸਟਰਬ ਹੁੰਦੀ ਆ ਤੇ ਦਾਰੂ ਜ਼ਿਆਦਾ ਪੀਣ ਦੇ ਨਾਲ ਵੀ ਡਿਸਟਰਬ ਹੁੰਦੀ। ਕੋਈ ਨਸ਼ੇ ਨਾਲ ਨੀਂਦ ਲੈਣੀ ਉਹ ਖਰਾਬ ਹੈ ਵੀ ਨਾ ਤੁਹਾਨੂੰ ਫੀਮ ਖਾਣ ਦੀ ਲੋੜ ਹੈ, ਨਾ ਕੋਈ ਡਰਿੰਕ ਅਲਕੋਹਲ ਦੀ ਲੋੜ ਹੈ। ਨੀਂਦ ਲਈ ਦੇਖੋ, ਤੁਹਾਨੂੰ ਅੰਗਰੇਜ਼ੀ ਦਵਾਈਆਂ ਹਮੇਸ਼ਾ ਹੀ ਤੁਹਾਡੇ ਡਾਕਟਰ ਦੇਣਗੇ, ਡਾਇਜੀਪਮ ਸਾਲਟ, ਵੇਲੀਅਮ ਸਾਲਟ, ਨੀਂਦ ਉਹਦੇ ਨਾਲ ਜ਼ਰੂਰ ਆਉਂਦੀ ਹੈ। ਮੈਂ ਤੁਹਾਨੂੰ ਨੀਂਦ ਲਈ ਸੌਖੇ ਤਰੀਕੇ ਇਦਾਂ ਦੇ ਦੱਸ ਸਕਦਾ, ਜੇ ਅੰਗਰੇਜ਼ੀ ਦਵਾਈਆਂ ਖਾਣੀਆਂ ਨੀਂਦ ਆਏਗੀ, ਪਰ ਉਹ ਚੀਜ਼ ਜਿਹੜੀ ਉਹ ਨਸ਼ਾ। ਐਕਚੁਅਲੀ ਨੀਂਦ ਉਹ ਹੈ ਜਿਹੜੀ ਨੈਚੁਰਲ ਸਲੀਪ ਹੈ, ਕੁਦਰਤੀ, ਜਿਹੜੀਆਂ ਅਸੀਂ ਦੇਸੀ ਦਵਾਈਆਂ ਦੇ ਵਿੱਚ ਦਿੰਦੇ ਆ, ਜਿਹਦਾ ਕੋਈ ਨੁਕਸਾਨ ਨਹੀਂ। ਜਦੋਂ ਮੈਂ ਕਿਹਾ ਨਾ ਇਨਸੋਮਨੀਆ ਐਂਡ ਇੰਪੋਟੈਂਸੀ, ਦੂਜਾ ਕਾਰਨ ਇੰਪੋਟੈਂਸੀ, ਖਾਸ ਕਰਕੇ ਤੁਹਾਡੀ ਖੁਸ਼ੀ ਲਈ ਕਿ ਨੀਂਦ ਦੀਆਂ ਦਵਾਈਆਂ ਦੇਸੀ ਵੀ ਮਰਦਾਨਾ ਤਾਕਤ ਵੱਲ ਫਾਇਦਾ ਕਰਦੀਆਂ, ਕਾਰਨ ਕਿ ਉਹਦੇ ਚ ਅਸ਼ਵਗੰਧਾ ਹੁੰਦੀ। ਐਵੇਂ ਨਹੀਂ ਕਹਿੰਦੇ ਅਸ਼ਵਗੰਧਾ ਨੂੰ ਇੰਡੀਅਨ ਜਿਨਸੈਂਗ। ਅਸ਼ਵਗੰਧਾ ਸਟ੍ਰੈਸ ਲਈ ਵੀ ਠੀਕ, ਮੈਮਰੀ ਲਈ ਵੀ ਠੀਕ, ਮਰਦਾਨਾ ਤਾਕਤ ਲਈ ਵੀ ਠੀਕ, ਟੈਸਟੋਸਟੀਰੋਨ ਲੈਵਲ ਲਈ ਵੀ ਠੀਕ, ਸਰੀਰਕ ਮਾਨਸਿਕ ਐਨਰਜੀ ਲਈ ਵੀ ਠੀਕ। ਸੋ ਪਿਆਰੇ ਦਰਸ਼ਕੋ, ਡਾਇਆਜੀਪਾਮ, ਵੇਲੀਅਮ ਸਾਲਟ, ਟਰੰਕੁਲਾਈਜ਼ਰ ਨਹੀਂ ਤੇ ਜੇ ਨੀਂਦ ਉੱਦਾਂ ਲੈਣੀ ਹੈ, ਜਿੱਦਾਂ ਸਾਰੀ ਦੁਨੀਆ ਨੂੰ ਬੱਜਾ, ਪਿਛਲਾ ਸ਼ੋਅ ਆਪਾਂ ਕੀਤਾ ਸੀ ਵੀ ਫਲੂ, ਨਜ਼ਲਾ, ਰੇਸ਼ਾ, ਜਿੰਨੀਆਂ ਐਂਟੀ ਅਲਰਜਿਕ, ਐਂਟੀ ਹਿਸਟਾਮਿਨਿਕ ਡਰੱਗਸ ਹੈ, ਤੁਹਾਨੂੰ ਮੈਂ ਕੋਈ ਦੱਸਦਾ, ਤੁਸੀਂ ਸੁਣ ਰਹੇ ਹੋ ਫੋਨ ਤੇ ਸੁਣ ਲਓ ਭਾਵੇਂ, ਜਿੱਦਾਂ ਬੈਨਾਡਰਿਲ ਪੀ ਲਈ ਜਾਂ ਬੈਨਾਡਰਿਲ ਕੈਪਸੂਲ ਖਾ ਲਿਆ, ਨੀਂਦ ਉਹਦੇ ਨਾਲ ਵੀ ਆ ਜਾਂਦੀ ਹੈ। ਪਰ ਉਹ ਐਕਚੁਅਲੀ ਨੀਂਦ ਦੀ ਦਵਾਈਆਂ ਨਹੀਂ, ਉਹ ਐਂਟੀ ਅਲਰਜਿਕ, ਕੋਲਡ, ਫਲੂ, ਰੇਸ਼ੇ ਲਈ ਠੀਕ ਹੈ। ਭਾਵੇਂ ਤੁਸੀਂ ਬੈਨਾਡਰਿਲ ਕੈਪਸੂਲ ਖਾ ਲਓ, ਕਲੋਰੋਫਿਨਾਰਾਮਿਨ ਮੈਲੀਏਟ ਲੈ ਲਓ, ਡਾਈਫਨਾਈਹਾਈਡਰਾਮਿਨ ਲੈ ਲਓ, ਪ੍ਰੋਕਲੋਰਪੈਰਾਜ਼ਿਨ ਲੈ ਲਓ, ਪ੍ਰੋਮੀਥਾਜ਼ਿਨ ਲੈ ਲਓ, ਮੈਂ 20 30 ਦਵਾਈਆਂ ਦੇ ਨਾਂ ਲੈ ਸਕਦਾ, ਕਿਉਂਕਿ ਉਹ ਪ੍ਰਭੂ ਦੀ ਕਿਰਪਾ ਨਾਲ ਮੈਂ ਇੰਨਾ ਕੁ ਕੰਮ ਕੀਤਾ ਨਾ ਦੇਸੀ ਅੰਗਰੇਜ਼ੀ ਦੇ ਵਿੱਚ, I can tell you, ਕੋਈ ਬਿਮਾਰੀ ਦੇ ਬਾਰੇ ਮੈਂ 10 20 30 ਦਵਾਈਆਂ ਦੇ ਨਾਮ ਦੱਸ ਸਕਦਾ, ਅੰਗਰੇਜ਼ੀ ਵੀ, ਦੇਸੀ ਵੀ, ਨੈਚੁਰਲ ਵੀ। ਨੈਚੁਰਲ ਦਾ ਮਤਲਬ ਹੈ ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨ, ਜਿਹੜਾ ਸਾਡਾ ਅਮਰੀਕਾ ਦਾ ਕੋਰਸ ਹੈ। ਲੇਕਿਨ ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨਸ ਆ ਤੇ ਨੈਚੁਰਲ ਦਵਾਈਆਂ ਦਾ, ਜਿੱਦਾਂ ਮੈਂ ਕਈ ਵਾਰੀ ਕਈ ਐਪੀਸੋਡ 'ਚ ਕਿੰਨੇ ਲੰਬੇ ਅਰਸੇ ਤੋਂ ਸੁਣਦੇ ਆ ਰਹੇ ਹੋ, ਬ੍ਰਹਮੀ, ਸ਼ੰਖ ਪੁਸ਼ਪੀ, ਜਟਾਮਾਂਸੀ, ਜੋਤਿਸ਼ਮਤੀ, ਅਸ਼ਵਗੰਧਾ, ਇਹ ਚੀਜ਼ਾਂ ਜਿਹੜੀਆਂ ਬ੍ਰੇਨ ਟੌਨਿਕ ਵੀ, ਮੈਮਰੀ ਲਈ ਵੀ ਔਰ ਨੀਂਦ ਲਈ ਵੀ ਠੀਕ। ਸੋ ਪਹਿਲਾ ਟੌਪਿਕ ਸਾਡਾ ਸੀ ਇਨਸੋਮਨੀਆ। ਇਨਸੋਮਨੀਆ, ਨਾ ਨੀਂਦ ਆਉਣ ਦੇ ਨਾਲ ਤੁਹਾਡੇ ਮਰਦਾਨਾ ਕਮਜ਼ੋਰੀ ਨੂੰ ਵੀ ਫਰਕ ਪੈਂਦਾ, ਸਰੀਰਕ ਕਮਜ਼ੋਰੀ ਨੂੰ ਵੀ ਫਰਕ ਪੈਂਦਾ, ਫਟੀਗ ਹੁੰਦੀ ਹੈ, ਅਗਲੇ ਦਿਨ ਬੰਦਾ ਫਿਰ ਕੰਮ ਤੇ ਨਹੀਂ ਜਾ ਸਕਦਾ। ਦੇਖੋ, ਕੰਸਟਰਕਸ਼ਨ ਵਾਲਿਆਂ ਨੇ ਵਿਚਾਰੇ ਨੇ 4 ਵਜੇ ਉੱਠਣਾ ਹੁੰਦਾ, ਉਹਨਾਂ ਨੂੰ ਤੇ ਵੈਸੇ ਇੰਨੀ ਮਿਹਨਤ ਕਰਦੇ, ਸਾਰਾ ਦਿਨ ਇੰਨਾ ਮਿਹਨਤ ਦਾ ਕੰਮ ਕਰਦੇ, ਨੈਚੁਰਲ ਸਲੀਪ ਹੀ ਆ ਜਾਣੀ ਚਾਹੀਦੀ ਹੈ। ਕੋਸ਼ਿਸ਼ ਕਰੋ ਇੱਕ ਟਾਈਮ ਨੀਂਦ ਦਾ ਰੱਖੋ ਔਰ ਨੀਂਦ ਦੇ ਟਾਈਮ ਤੇ ਕੋਈ ਬਹੁਤ ਜ਼ਿਆਦਾ ਹਾਈ ਮਿਊਜ਼ਿਕ ਨਾ ਸੁਣੋ, ਪੋਜ਼ਿਟਿਵ ਸੋਚੋ, ਫੋਨ ਬੰਦ ਕਰ ਦਿਓ, ਫੋਨ ਪਰੇ ਕਰ ਦਿਓ, ਅਲਾਰਮ ਨਾ ਕੋਲ ਰੱਖੋ ਤਾਂ ਕਿ ਤੁਸੀਂ ਡਿਸਟਰਬੈਂਸ ਨਾ ਹੋਵੋ। ਇੱਕ ਟਾਈਮ ਬੰਨ ਲਓ ਵੀ ਜੇ ਮੈਂ 10 ਵਜੇ ਸੌਣਾ ਤੇ 10 ਵਜੇ ਹੀ ਸੌਣਾ। ਜਿਹੜੇ ਬੰਦੇ 4 ਵਜੇ ਕੰਸਟਰਕਸ਼ਨ ਦਾ ਕੰਮ ਕਰਦੇ, ਠੀਕ ਹੈ, ਉਹ 10 ਵਜੇ ਭਾਵੇਂ 9 ਵਜੇ ਭਾਵੇਂ 8 ਵਜੇ ਸੌ ਜਾਣ। ਮੇਰੀ ਤੇ ਕੋਸ਼ਿਸ਼ ਹੁੰਦੀ 6 ਜਾਂ 8 ਘੰਟੇ ਨੀਂਦ ਜ਼ਰੂਰ ਲਓ, ਕਿਉਂਕਿ ਉਹਨਾਂ ਨੇ ਫਿਰ ਅੱਗੋਂ ਸਾਰਾ ਦਿਨ ਵਿਚਾਰੇ ਨੇ ਕੰਮ ਕਰਨਾ। 4-5 ਵਜੇ ਉੱਠ ਕੇ ਕੰਮ ਤੇ ਚੱਲ ਜਾਂਦੇ ਆ, ਠੀਕ ਆ, 5 ਵਜੇ ਕੰਮ ਬੰਦ ਕਰ ਦਿੰਦੇ ਆ, ਆ ਕੇ ਫਿਰ ਨਹਾ ਧੋ ਕੇ ਆਪਣਾ ਖਾਣਾ ਖਾ ਕੇ। ਹਾਂ, ਐਕਸਰਸਾਈਜ਼ ਜਿਹੜੀ ਆ ਸੌਣ ਤੋਂ ਪਹਿਲਾਂ ਨਹੀਂ, ਰੂਟੀਨ 'ਚ ਡੇਲੀ ਐਕਸਰਸਾਈਜ਼ ਕਰੋ। ਸੌਣ ਤੋਂ ਪਹਿਲਾਂ ਇਹ ਨਹੀਂ ਵੀ ਇਮੀਡੀਏਟ ਸੌਣ ਤੋਂ ਪਹਿਲਾਂ, ਬਲਕਿ ਘੰਟਾ ਅੱਧਾ ਘੰਟਾ ਪਹਿਲਾਂ ਕਰ ਲਓ। ਔਰ ਰਾਤ ਦਾ ਖਾਣਾ ਓਵਰ ਡਾਈਟਿੰਗ ਨਾ ਕਰੋ, ਲਾਈਟ, ਹਮੇਸ਼ਾ ਹਲਕਾ ਖਾਣਾ ਰੱਖੋ। ਦਿਨੇ ਖਾ ਲਓ, ਦੁਪਹਿਰੀ ਖਾ ਲਓ, ਭਾਵੇਂ ਜਿੰਨਾ ਮਰਜ਼ੀ। ਕਾਰਨ ਕੀ ਹੈ ਕਿ ਕੰਮ ਕਰਦੇ ਆ, ਹਜ਼ਮ ਹੋ ਜਾਂਦਾ, ਡਾਈਜੈਸ਼ਨ ਸਟਰੋਂਗ ਰਹਿੰਦੀ ਆ। ਫਿਰ ਜੇ ਨੀਂਦ ਪੂਰੀ ਆਵੇ, ਤੁਹਾਡੀ ਮਰਦਾਨਾ ਤਾਕਤ ਵੱਲ ਵੀ ਫਾਇਦਾ। ਕਾਰਨ ਕੀ ਹੈ ਉਹਦਾ ਕਿ ਜਦੋਂ ਤੁਸੀਂ ਸੁੱਤੇ ਹੁੰਦੇ, ਤੁਹਾਨੂੰ ਨਹੀਂ ਪਤਾ, ਬੰਦਾ ਸੁਪਨੇ 'ਚ ਕਿਤੇ ਦਾ ਕਿਤੇ ਪਹੁੰਚਿਆ ਹੁੰਦਾ, ਉਸ ਵੇਲੇ ਨੈਚੁਰਲ ਹਾਰਮੋਨਸ ਕੰਮ ਕਰ ਰਹੇ ਹੁੰਦੇ, ਟੈਸਟੋਸਟੀਰੋਨ ਲੈਵਲ ਤੁਹਾਡਾ ਠੀਕ ਰਹਿੰਦਾ, ਸੈਰੋਟੋਨਿਨ ਲੈਵਲ ਠੀਕ ਰਹਿੰਦਾ। ਇਹ ਨੈਚੁਰਲ ਤਰੀਕੇ ਜਿਹੜੇ ਸੌਣ ਦੇ। ਸੋ ਨੀਂਦ ਬਹੁਤ ਜ਼ਰੂਰੀ ਜੇ। ਅੱਜ ਦਾ ਟੌਪਿਕ ਇਨਸੋਮਨੀਆ ਨੂੰ ਐਵੇਂ ਹੀ ਨਾ ਸਮਝਿਓ, ਇਨਸਾਨ ਨੂੰ ਤੰਦਰੁਸਤੀ ਲਈ ਨੀਂਦ ਬਹੁਤ ਜ਼ਰੂਰੀ ਹੈ। ਔਰ ਜਿਹਨੂੰ ਨੀਂਦ ਪ੍ਰੋਪਰ ਆ ਗਈ, ਦਿਮਾਗੀ ਤਾਕਤ ਉਹਦੀ ਠੀਕ ਰਹਿਣੀ ਹੈ ਔਰ ਸਰੀਰਕ ਤਾਕਤ ਵੀ, ਕਿਉਂਕਿ ਅਗਲੇ ਦਿਨ ਫਟੀਗ ਨਹੀਂ ਲੱਗਦੀ, ਕਮਜ਼ੋਰੀ ਨਹੀਂ ਲੱਗਦੀ। ਜੇ ਨੀਂਦ ਨਹੀਂ ਆਈ, ਫਟੀਗ ਵੀ ਲੱਗਣੀ, ਬਲੱਡ ਸਰਕੂਲੇਸ਼ਨ ਵੀ ਪ੍ਰੋਪਰ ਨਹੀਂ ਰਹਿਣੀ, ਚਿੰਤਾ ਨਾਲ ਵੀ ਬਿਮਾਰੀ ਰਹਿਣੀ ਹੈ, ਚਿੰਤਾ ਚਿਖਾ ਬਰਾਬਰ, ਔਰ ਫਿਰ ਦਿਮਾਗੀ ਪ੍ਰੋਬਲਮਸ ਕਈ ਤਰ੍ਹਾਂ ਦੀਆਂ, ਬ੍ਰੇਨ ਦੀਆਂ ਨਰਵਸ ਵੀਕ ਹੋ ਜਾਂਦੀਆਂ, ਮੈਮਰੀ ਘਟ ਜਾਂਦੀ ਹੈ। ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਦਾ ਕਾਰਨ ਵੀ ਹੈ ਤੇ ਨਾ ਨੀਂਦ ਆਉਣ ਨਾਲ ਵੀ ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਹੋਣੀ ਹੈ। So one of the main reason to take care of your insomnia is natural way. ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰਦੇ ਆ, ਕਾਲ ਕਰੋ, ਨੀਂਦ ਦੀ ਦਵਾਈ ਦਵਾਂਗੇ, ਨੈਚੁਰਲ ਨੀਂਦ ਆਏਗੀ, ਕੋਈ ਸਾਈਡ ਇਫੈਕਟ ਨਹੀਂ। 6 ਘੰਟੇ 8 ਘੰਟੇ ਨੀਂਦ ਲਓ, ਪ੍ਰੋਪਰ ਲਓ, ਇੰਜੋਏ ਕਰੋ। ਔਰ ਸਾਡੀ ਹਰ ਨੀਂਦ ਦੀ ਦਵਾਈ ਨਾਲ, ਸ਼ਰਤੀਆ ਗੱਲ ਕਰ ਰਹੇ ਹਾਂ, ਰਿਪੀਟ ਕਰ ਰਹੇ ਹਾਂ, ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ ਕਿ ਦੇਸੀ ਦਵਾਈ ਨੀਂਦ ਦੀ ਹੈ, ਉਹਨੂੰ ਇਹ ਨੀਂਦ ਦੀ ਦਵਾਈ ਨਾ ਸਮਝੋ।
ਉਹਦੇ ਨਾਲ ਤੁਹਾਡਾ ਬ੍ਰੇਨ ਪਾਵਰ ਵੱਧਦੀ ਹੈ, ਸਰੀਰਕ ਪਾਵਰ ਵੱਧਦੀ, ਸੈਕਸੁਅਲ ਪਾਵਰ ਵੱਧਦੀ, ਨੈਚੁਰਲ ਸਲੀਪ ਆਉਂਦੀ, ਬ੍ਰੇਨ ਨਰਵਸ ਟੋਨ ਅਪ ਹੁੰਦੀ ਹੈ, ਮੈਮਰੀ ਸ਼ਾਰਪ ਹੁੰਦੀ ਹੈ। ਇਹ ਅਸੀਂ ਟੌਪਿਕ ਇਨਸੋਮਨੀਆ, ਕਿਉਂਕਿ ਅਚਾਨਕ ਦਿਮਾਗ 'ਚ ਆਇਆ, ਚਲੋ ਆਈ ਤੇ ਫੜ ਲੈਂਦੇ ਹਾਂ। ਦੂਜਾ ਟੌਪਿਕ ਆਈ ਤੇ ਆਪਾਂ ਫੜ ਲੈਂਦੇ ਹਾਂ ਇੰਪੋਟੈਂਸੀ। ਇਹਦੇ 'ਚ ਮੈਨੂੰ ਚਾਨਣਾ ਪਾਉਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਤੇ ਮੇਰੀ ਆਪੇ ਮਸ਼ਹੂਰੀ ਕਰਤੀ ਸੈਕਸ ਸਪੈਸ਼ਲਿਸਟ ਦੀ, ਜਦੋਂ ਮੈਂ ਅੱਜ ਤੱਕ ਕਿਹਾ ਕਿ I am not a specialist of anything, I am trying to help the way I can by Ayurvedic way, natural way ਔਰ ਵਿਦਆਊਟ ਐਨੀ ਸਾਈਡ ਇਫੈਕਟ। ਹੁਣ ਇੰਪੋਟੈਂਸੀ ਦੇ ਵੀ ਜੇ ਡਿਟੇਲ ਚ ਕਰਨ ਲੱਗੀ ਇਹ ਗੱਲ ਤਾਂ 2-2 ਘੰਟੇ ਵੀ ਲੱਗ ਸਕਦੇ, ਪਰ 15-20 ਮਿੰਟ ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ, ਤੁਹਾਡੀ ਨੌਲੇਜ ਵਧਾਉਣੀ ਹੁੰਦੀ ਹੈ। ਪਰ ਇੱਕ ਗੱਲ ਯਾਦ ਰੱਖਣਾ ਕਿ Doctor Kumar is one phone call away. ਤੁਹਾਡੀ ਫੋਨ ਤੇ ਗੱਲ ਸੁਣਦੇ ਆ, ਪੰਜਾਬੀ ਚ ਗੱਲ ਕਰਦੇ ਹੋ, ਘਰ ਬੈਠੇ ਦਵਾਈ ਮਿਲਦੀ ਆਲ ਓਵਰ ਦੀ ਵਰਲਡ। ਹੁਣ ਗੱਲ ਹੈ ਕਿ ਇੰਪੋਟੈਂਸੀ, ਦੇਖੋ ਜੀ, ਇੰਪੋਟੈਂਸੀ ਦੋ ਗੱਲਾਂ ਆਪਾਂ ਸੌਖਾ ਤਰੀਕਾ ਫੜ ਲੈਨੇ। ਇੱਕ ਸਮਝ ਲਓ ਵੀ ਫਿਜ਼ੀਓਲੋਜੀਕਲ, ਇੱਕ ਸਾਈਕੋਲੋਜੀਕਲ। ਕਾਰਨਾਂ ਚ ਆ ਜਾਈਏ ਇੰਪੋਟੈਂਸੀ ਦੇ, ਨਾਮਰਦਾਨਗੀ ਦੇ। ਮੈਡੀਕਲੀ ਦੋ ਕਾਰਨ ਲੈ ਲਓ, ਫਿਜ਼ੀਕਲ, ਸਾਈਕੋਲੋਜੀਕਲ। ਫਿਜ਼ੀਕਲ ਦਾ ਮਤਲਬ ਇਹ ਹੈ ਕਿ ਦੇਖੋ ਸਟੈਂਡਿੰਗ ਕਿੱਦਾਂ ਹੁੰਦੀ ਹੈ ਕਿ ਲਿੰਗ ਤੇ ਬਲੱਡ ਸਪਲਾਈ ਜਾ ਰਹੀ ਹੋਵੇ। ਫਿਜ਼ੀਕਲ ਦੇ ਵਿੱਚ ਜੇ ਕੋਈ ਕਾਰਨ ਹੈ ਕਿ ਤੁਹਾਡਾ ਮਤਲਬ ਹੈ ਕਿ ਲਿੰਗ ਤੇ ਬਲੱਡ ਸਪਲਾਈ ਨਹੀਂ ਜਾ ਰਹੀ, ਉਹਦਾ ਇੱਕ ਤਾਂ ਕਾਰਨ ਇਹ ਹੈ arteriosclerosis, hardening of the arteries. Because of that, blood supply not going to the penis. Punjabi ਚ ਮਤਲਬ ਹੈ ਕਿ ਦੇਖੋ ਲਿੰਗ ਦੇ ਵਿੱਚ ਖੂਨ ਦੀ ਨਾੜੀ 'ਚ ਜਿਹੜਾ ਖੂਨ ਦਾ ਪ੍ਰੈਸ਼ਰ ਹੀ ਹੁੰਦਾ, ਜਿਹਦੇ ਨਾਲ ਸਟੈਂਡਿੰਗ ਇੱਕਦਮ ਹੋ ਜਾਂਦੀ ਹੈ, ਇਰੈਕਸ਼ਨ ਪਾਵਰਫੁਲ ਹੁੰਦੀ ਹੈ। ਉਹ ਇਰੈਕਸ਼ਨ ਪ੍ਰੋਬਲਮ ਸਾਰਿਆਂ ਨੂੰ ਅੱਜ ਕੱਲ੍ਹ 25-25 ਸਾਲ ਦੇ ਮੁੰਡਿਆਂ ਦਾ ਵੀ ਇਹ ਹਾਲ ਹੈ ਤੇ ਕਈ 80-80 ਸਾਲ ਤੱਕ ਵੀ ਕਾਇਮ ਨੇ। ਕਾਰਨ ਕੀ? ਨੀਂਦ ਪੂਰੀ ਲੈਂਦੇ, ਸਾਈਕੋਲੋਜੀਕਲ ਟੈਨਸ਼ਨ ਨਹੀਂ, ਖੁਰਾਕ ਅੱਛੀ ਖਾਂਦੇ ਆ। ਸੋ ਵਨ ਆਫ the reason ਜਿਹੜਾ ਮੈਂ ਦੱਸਿਆ ਸੀ ਮੈਡੀਕਲੀ ਕਿ ਇੱਕ ਕਾਰਨ ਹੈ ਫਿਜ਼ੀਕਲ ਦਾ ਮਤਲਬ ਹੈ ਕਿ ਉੱਥੇ ਬਲੱਡ ਸਪਲਾਈ ਪ੍ਰੋਪਰ ਨਹੀਂ ਜਾ ਰਹੀ। ਨਹੀਂ ਤੇ ਤੁਹਾਡੀ ਨੌਲੇਜ ਤੇ ਇੰਨੀ ਵੱਧ ਗਈ ਹੋਣੀ ਹੈ, ਇੰਨੇ ਸਾਲਾਂ ਤੋਂ ਮੇਰੇ ਹਰ ਐਪੀਸੋਡ ਦੇ ਵਿੱਚ ਤੁਸੀਂ ਉਹ ਗੱਲਾਂ ਲਗਾਤਾਰ ਸੁਣਦੇ ਆ ਰਹੇ ਹੋ ਕਿ ਮੈਂ ਕੋਈ ਐਪੀਸੋਡ ਐਸਾ ਨਹੀਂ, ਭਾਵੇਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਤੇ ਕੋਲੇਸਟ੍ਰੋਲ ਤੇ ਕੀਤਾ, ਭਾਵੇਂ ਸੈਕਸ ਬਾਰੇ ਕੀਤਾ, ਹਰ ਵਾਰੀ ਕਲੀਅਰ ਦੱਸਿਆ ਕਿ ਸ਼ੂਗਰ ਤੇ ਸ਼ੂਗਰ ਦੀ ਦਵਾਈਆਂ, ਬਲੱਡ ਪ੍ਰੈਸ਼ਰ ਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਕੋਲੇਸਟ੍ਰੋਲ ਤੇ ਕੋਲੇਸਟ੍ਰੋਲ ਦੀਆਂ ਦਵਾਈਆਂ। ਦਵਾਈਆਂ ਦਾ ਮਤਲਬ ਜਿੰਨੀਆਂ ਅੰਗਰੇਜ਼ੀ ਦਵਾਈਆਂ ਤੁਸੀਂ ਖਾ ਰਹੇ ਹੋ, ਇਹ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਮੈਡੀਕਲੀ ਦੱਸ ਦੱਸ ਕੇ ਥੱਕ ਚੁੱਕਾ। These medicines don't let the blood supply go to corpora cavernosa and corpora spongiosa. Those are the penile tissues where the blood supply is needed for erectile dysfunction, for the penis erection. Punjabi ਚ ਮਤਲਬ ਹੈ ਕਿ ਇਹ ਜਿਹੜੀਆਂ ਦਵਾਈਆਂ ਉੱਥੇ ਖੂਨ ਤੇ ਨਹੀਂ ਪਹੁੰਚਾਉਂਦੀਆਂ, ਖੂਨ ਨਹੀਂ ਜਾਣ ਦਿੰਦੀਆਂ। ਆਰਟਰੀ ਹੈ ਪੀਨਸ ਦੇ ਵਿੱਚ, ਜਿਹੜੀ ਆਰਟਰੀ ਹੈ ਉੱਥੇ ਕੋਈ ਦੇਖੋ ਕੋਈ ਰੋਡ ਤੇ ਨਹੀਂ ਫਿੱਟ ਹੋ ਜਾਂਦੀ, ਉੱਥੇ ਸਿਰਫ ਖੂਨ ਹੀ ਆਉਂਦਾ ਜਦੋਂ ਸਟੈਂਡਿੰਗ ਹੋ ਜਾਂਦੀ ਹੈ। ਉਹ ਸਟੈਂਡਿੰਗ ਨੈਚੁਰਲ ਹੁੰਦੀ ਹੈ। ਤੇ ਕਾਰਨ ਫਿਜ਼ੀਕਲੀ ਤੇ ਇੱਕ ਕਾਰਨ ਆ ਗਿਆ ਵੀ ਕੋਲੇਸਟ੍ਰੋਲ ਵੀ ਜ਼ਿਆਦਾ ਹੋਵੇ ਤੇ ਆਰਟਰੀ ਦੇ ਵਿੱਚ ਬਲੱਡ ਸਪਲਾਈ ਪ੍ਰੋਪਰ ਨਹੀਂ ਪਹੁੰਚਦੀ।
ਅਥੀਰੀਓਸਕਲੇਰੋਸਿਸ ਦਾ ਮਤਲਬ ਇਹ ਸੀ medically hardening of the arteries, ਕਿ ਕੋਲੇਸਟ੍ਰੋਲ ਉਸ ਲਿੰਗ ਤੇ ਆਰਟਰੀਜ਼ ਦੇ ਥਰੂ ਬਲੱਡ ਸਹੀ ਨਹੀਂ ਜਾਣ ਦੇ ਰਿਹਾ। ਜਾਂ ਦੂਸਰਾ ਦੱਸਿਆ ਵੀ ਜਿਹੜੀਆਂ ਅੰਗਰੇਜ਼ੀ ਦਵਾਈਆਂ ਮੈਂ ਤੁਹਾਨੂੰ ਦੱਸਿਆ ਕਿ ਭਾਵੇਂ ਮੈਟਫੋਰਮਿਨ ਹੈ, ਭਾਵੇਂ ਐਕਟੋਸ ਹੈ, ਭਾਵੇਂ ਜਨੀਵੀਆ, ਭਾਵੇਂ ਜੈਨੋਮੈਟ ਹੈ, ਭਾਵੇਂ ਲਾਈਸਿਨੋਪ੍ਰਿਲ ਹੈ, ਲੋਸਾਰਟਿਨ ਹੈ, ਭਾਵੇਂ ਐਮਲੋਡਿਪਿਨ ਬੈਸੀਲੇਟ ਹੈ, ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਦੀ ਐਟੋਰਵਾਸਟੈਟਿਨ, ਸਿਮੇਵਾਸਟੈਟਿਨ, ਫੀਨੋਫਾਈਬਰੇਟ, ਲਿਪੀਟੋਰ, ਜ਼ੋਕੋਰ, ਕ੍ਰਿਸਟੋਰ। ਅੰਗਰੇਜ਼ੀ ਦਵਾਈਆਂ ਨਾਲ ਤੁਹਾਨੂੰ ਦੇਖੋ, ਅੰਗਰੇਜ਼ੀ ਦਵਾਈਆਂ ਦੀ ਸਭ ਤੋਂ ਵੱਡੀ ਸਿਫਤ ਹੈ ਕਿ ਐਮਰਜੈਂਸੀ ਲਈ ਬੈਸਟ ਉਹ ਜਿਹੜੀ ਆ ਤੁਹਾਨੂੰ ਅੰਗਰੇਜ਼ੀ ਦੀ ਲੋੜ ਪੈਣੀ ਹੈ। ਕੋਈ ਵੀ ਪ੍ਰੋਬਲਮ ਹੈ, ਜੇ ਕੋਈ ਐਮਰਜੈਂਸੀ ਹੈ ਤਾਂ ਠੀਕ ਹੈ, ਉਸ 'ਤੇ ਅੰਗਰੇਜ਼ੀ ਦਵਾਈ ਖਾਓ, ਆਪਣੇ ਡਾਕਟਰ ਨੂੰ ਦਿਖਾਓ, ਟੈਸਟ ਕਰਾਓ, ਅੰਗਰੇਜ਼ੀ ਦਵਾਈ ਖਾਓ। ਐਮਰਜੈਂਸੀ ਲਈ the best thing is allopathic. ਲੇਕਿਨ ਇਹ ਨਾ ਸਮਝਣਾ ਕਿ ਅਸੀਂ ਭਾਵੇਂ ਐਮਰਜੈਂਸੀ ਹੋਵੇ, ਭਾਵੇਂ ਸਰਜਰੀ ਤੱਕ ਹੋਵੇ, ਦੇਸੀ ਦਵਾਈ ਨਾਲ ਹਰ ਤਰ੍ਹਾਂ ਦਾ ਇਲਾਜ ਕਰਦੇ। ਤੇ ਦੂਸਰਾ ਦੱਸਿਆ ਸੀ ਇੱਕ ਕਾਰਨ ਫਿਜ਼ੀਕਲ, ਦੂਸਰਾ ਦੱਸਿਆ ਸਾਈਕੋਲੋਜੀਕਲ। ਇੰਪੋਟੈਂਸੀ ਦੇ ਦੋ ਕਾਰਨ ਹੀ ਸਿਰਫ ਦੱਸੇ ਮੈਂ, ਇੱਕ ਫਿਜ਼ੀਕਲ, ਦੂਜਾ ਸਾਈਕੋਲੋਜੀਕਲ। ਸਾਈਕੋਲੋਜੀਕਲ ਫਿਰ ਉਹੀ ਗੱਲਾਂ ਆ ਗਈਆਂ ਜਿਹੜੀਆਂ ਆਪਾਂ ਪਹਿਲੇ ਟੌਪਿਕ ਇਨਸੋਮਨੀਆ ਤੇ ਗੱਲ ਕੀਤੀ ਹੈ। ਸਾਈਕੋਲੋਜੀਕਲ ਦਾ ਮਤਲਬ ਹੈ ਕਿ ਜੇ ਕੋਈ ਕਿਸੇ ਨੂੰ ਸਟ੍ਰੈਸ ਹੈ, ਐਂਗਜ਼ਾਇਟੀ ਹੈ, ਡਿਪਰੈਸ਼ਨ ਹੈ, ਚਿੰਤਾ, ਚਿਖਾ ਬਰਾਬਰ ਫਿਕਰ ਨਾਲ ਚੰਗਾ ਭਲਾ ਬੰਦਾ ਮਰਦ ਵੀ ਨਾ ਮਰਦ ਹੋ ਜਾਂਦਾ। ਗੰਦੇ ਗੰਦੇ ਖਿਆਲ ਜਾਂ ਕੋਈ ਹੈਪਨਿੰਗ ਹੋ ਗਈ ਕਿਸੇ ਦੀ, ਕੋਈ ਘਰੇਲੂ ਜਾਂ ਕੋਈ ਕਿਸੇ ਨੂੰ ਬਿਜ਼ਨਸ ਦੀ ਚਿੰਤਾ। ਮੇਰਾ ਮਤਲਬ ਹੈ ਜੇ ਦਿਮਾਗ ਤੇ ਚਿੰਤਾ ਹੋਵੇ, ਫਿਕਰ ਹੋਵੇ, ਸਟ੍ਰੈਸ ਹੋਵੇ, ਡਿਪਰੈਸ਼ਨ ਹੋਵੇ, ਉਹ ਵੀ ਇੰਪੋਟੈਂਸੀ ਦਾ ਮੇਨ ਕਾਰਨ ਬਣ ਜਾਂਦਾ। ਉਹੀ ਹਸਬੈਂਡ ਵਾਈਫ ਬਹੁਤ ਸੋਹਣਾ ਸੰਯੋਗ ਕਰ ਰਹੇ ਹੁੰਦੇ, ਸੰਭੋਗ ਕਰ ਰਹੇ ਹੁੰਦੇ, ਠੀਕ ਠਾਕ ਹੁੰਦੇ ਆ, ਲੇਕਿਨ ਕੋਈ ਘਰੇਲੂ ਝਗੜਾ ਹੋ ਗਿਆ, ਕੋਈ ਫਿਕਰ ਲੱਗ ਗਿਆ, ਕੋਈ ਆਪਸ ਦੇ ਵਿੱਚ ਅੰਡਰਸਟੈਂਡਿੰਗ ਨਹੀਂ, ਤੇ ਚਿੰਤਾ ਚਿਖਾ ਨਾਲ ਚੰਗਾ ਭਲਾ ਉਹੀ ਮਰਦ ਨਾ ਮਰਦ ਹੋ ਜਾਂਦਾ। ਉਹੀ ਬੰਦਾ 5 ਮਿੰਟ ਪਹਿਲਾਂ ਸਟੈਂਡਿੰਗ ਪਾਵਰਫੁਲ ਹੁੰਦੀ ਹੈ, ਜੇ ਸਪੋਜ਼ ਕਰੋ ਉਹਦੀ ਪਾਰਟਨਰ ਨੇ ਜਾਂ ਉਹਦੀ ਗਰਲਫ੍ਰੈਂਡ ਨੇ ਜਾਂ ਵਾਈਫ ਨੇ ਕੋਈ ਸਹਿਯੋਗ ਨਹੀਂ ਦਿੱਤਾ, ਕੋਆਪਰੇਟ ਨਹੀਂ ਕੀਤਾ, ਜਾਂ ਕੋਈ ਲੜਾਈ ਝਗੜਾ ਹੋ ਗਿਆ, ਤੇ ਉਹਦੇ ਕਰਕੇ ਚੰਗੀ ਭਲੀ ਇਰੈਕਸ਼ਨ ਖਤਮ ਹੋ ਜਾਂਦੀ ਮਿੱਟੀ। So I am just telling you the practical which you know, everybody knows the reason and everybody knows how to get rid of it. This is under your own observation. ਆਪਣੇ ਆਪ ਤੁਸੀਂ ਟੈਨਸ਼ਨ ਤੋਂ ਦੂਰ ਰਹੋ, ਸੰਭੋਗ ਕਰਨ ਤੋਂ ਪਹਿਲਾਂ ਖੁਸ਼ ਰਹੋ, ਤੁਹਾਡੀ ਆਪਸ ਅੰਡਰਸਟੈਂਡਿੰਗ ਹੋਵੇ। ਲੇਕਿਨ ਜੇ ਸਮਝੋ ਨਾ ਮਰਦਾਨਗੀ ਨੂੰ, ਇੰਪੋਟੈਂਸੀ ਨੂੰ, ਫ੍ਰਿਜਿਡਿਟੀ ਨੂੰ, ਸਟੈਰਿਲਿਟੀ ਨੂੰ ਕਾਇਮ ਰੱਖਣਾ ਤੇ ਦੁਨੀਆ 'ਚ ਜਿੱਥੋਂ ਮਰਜ਼ੀ ਖਾਓ, ਆਯੁਰਵੈਦਿਕ ਦਵਾਈ ਖਾਓ। ਲੰਬੇ ਅਰਸੇ ਤੋਂ ਦੱਸਦਾ ਆ ਰਿਹਾ ਕਿ ਸਪਤ ਧਾਤੂ ਸਰੀਰ ਹੈ, ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁੱਕਰ। ਸ਼ੁੱਕਰ ਮੀਨਸ ਸਪਤ ਧਾਤੂ, ਜਿਹਨੂੰ ਕਹਿੰਦੇ ਵੀਰਜ। ਅੱਠਵੀਂ ਧਾਤੂ ਓਜ, ਜਿਹਨੂੰ ਆਪਾਂ ਇਮਿਊਨਿਟੀ ਵੀ ਕਹਿ ਦਿੰਦੇ ਹਾਂ। ਓਜ ਨੂੰ ਕਾਇਮ ਕਰਨ ਲਈ, ਵੀਰਜ ਨੂੰ ਕਾਇਮ ਕਰਨ ਦੇ ਲਈ, 80-90 ਸਾਲ ਤੱਕ ਵੀ ਆਪਣਾ ਜਵਾਨ ਰਹਿਣ ਦੇ ਲਈ, ਆਪਣਾ ਟੈਸਟੋਸਟੀਰੋਨ ਲੈਵਲ ਕਾਇਮ ਕਰਨ ਦੇ ਲਈ ਤੁਹਾਡੇ ਆਪਣੇ ਹੱਥ ਹੈ। One of the main reason is inadequate diet. Diet ਦਾ ਮਤਲਬ ਸਿਰਫ ਹੁੰਦਾ ਜਿਹਦੇ ਚ ਵਿਟਾਮਿਨ ਈ ਵੀ ਹੋਵੇ, B1, B2, B6, B12 ਵੀ ਹੋਵੇ, ਜ਼ਿੰਕ ਵੀ ਹੋਵੇ, ਸਲੀਨੀਅਮ ਵੀ ਹੋਵੇ।
ਇਹ ਚੀਜ਼ਾਂ ਫਰੂਟਸ, ਵੈਜੀਟੇਬਲ, ਦਾਲਾਂ 'ਚ ਸਭ ਕੁਝ ਮਿਲਦਾ। ਮੀਟ ਵੀ ਖਾ ਸਕਦੇ ਹੋ, ਠੀਕ ਹੈ। ਜਿਹੜੇ ਮੇਰੇ ਵਰਗੇ ਵੈਜੀਟੇਰੀਅਨ ਹੈ, ਉਹ vegetarian diet is the best diet. ਜਿਹੜੇ ਨਾਨ ਵੈਜ ਖਾਂਦੇ ਆ, ਫਿਸ਼ ਵੀ ਉਹਨਾਂ ਲਈ ਠੀਕ ਆ। ਉਹਦੇ 'ਚ ਕਹੀਦਾ ਰੈੱਡ ਮੀਟ ਨਾ ਖਾਓ, ਪੋਰਕ ਸੌਸੇਜਸ ਨਾ ਖਾਓ, ਜਾਂ ਫਰਿੱਜ ਦਾ ਬਹੁਤਾ ਫਰਿੱਜ ਦਾ ਖਾਣਾ ਨਾ ਖਾਓ, ਫਰੈਸ਼ ਲਓ। ਜਦੋਂ ਕਿ ਫਲ ਫਰੂਟ ਲੈਣਾ, ਫਰੈਸ਼ ਲਓ, ਬਹੀ ਚੀਜ਼ ਨਾ ਖਾਓ। ਖਾਣਾ ਬੇਆ ਕਦੀ ਨਹੀਂ ਖਾਣਾ ਚਾਹੀਦਾ। 8-10 ਘੰਟੇ ਤੋਂ ਬਾਅਦ ਜਿਹੜਾ ਖਾਣਾ ਇੱਕ ਵਾਰੀ ਖਰਾਬ ਹੋ, ਖਰਾਬ ਦਾ ਮਤਲਬ ਹੈ ਜੀ ਬੇਆ ਖਾਣਾ ਹੀ ਨਹੀਂ ਚਾਹੀਦਾ ਕਿ ਉਹ ਵਾਲੀ ਤਾਕਤ ਨਹੀਂ ਰਹਿੰਦੀ, ਕਿਉਂਕਿ ਜਿੰਨੀ ਵਾਰੀ ਅਸੀਂ ਖਾਣਾ ਬਣਾਉਂਦੇ, ਗਰਮ ਕਰਦੇ ਹਾਂ, ਹੌਲੀ ਹੌਲੀ ਉਹਦੇ ਵਿਟਾਮਿਨਸ, ਮਿਨਰਲਸ, ਪ੍ਰੋਟੀਨਸ ਸੜਦੇ ਹੀ ਆ। Fresh diet, vitamins, natural, inadequate diet ਕਦੇ ਨਾ, ਪ੍ਰੋਪਰ ਡਾਈਟ ਲਓ। ਮਿੱਠੇ ਤੋਂ ਪਰਹੇਜ਼, ਚਿੱਟੀ ਚੀਜ਼, ਆਟੇ ਤੋਂ ਪਰਹੇਜ਼। ਜ਼ਿਆਦਾ ਕੋਈ ਵੀ ਚੀਜ਼ ਤੁਸੀਂ ਖਾਣੀ ਹੈ, ਜੂਸਿਸ ਮੈਂ ਦੱਸਿਆ, ਸਿਰਫ ਜਿੰਨੇ ਜੂਸਿਸ ਉਹਨਾਂ 'ਚ ਸਿਰਫ ਕੈਲੋਰੀਜ਼ ਜ਼ਿਆਦਾ। ਜੇ ਪਹਿਲਾ ਟੌਪਿਕ ਇਨਸੋਮਨੀਆ, ਨੀਂਦ ਡਿਸਟਰਬ ਹੁੰਦੀ, ਨਾਲ ਮੈਂ ਦੱਸਿਆ ਸੀ ਬੈਵਰੇਜਸ, ਕੋਲਾ ਬੈਵਰੇਜਸ ਨਹੀਂ, ਇਹ ਨਹੀਂ ਲੈਣੀਆਂ, ਠੀਕ ਹੈ। ਨੀਂਦ ਦੇ ਲਈ ਮੈਂ ਕਿਹਾ ਸੀ ਵੀ ਬਹੁਤੀ ਕਾਫੀ ਨਹੀਂ, ਠੀਕ ਹੈ। ਜਿਹੜੇ ਡਰਾਈਵ ਕਰਦੇ ਆ, ਉਹਨਾਂ ਨੂੰ ਡਰਾਈਵਿੰਗ ਲਈ ਕਾਫੀ ਪੀਣੀ ਪੈਂਦੀ ਹੈ, ਪਰ ਕੋਸ਼ਿਸ਼ ਇਹ ਵੀ ਸੌਣ ਤੋਂ ਪਹਿਲਾਂ ਨਾ ਸੀ। ਜਦੋਂ ਸਾਰਾ ਦਿਨ ਤੁਸੀਂ ਕੰਮ ਕਰਦੇ ਹੋ, ਠੀਕ ਹੈ, ਕਾਫੀ ਪੀ ਲਓ, ਡਰਾਈਵਿੰਗ ਕਰਦੇ ਹੋ, ਉਹਦੇ ਲਈ ਤੇ ਤੁਹਾਨੂੰ ਇਹ ਹੁੰਦਾ ਵੀ ਨੀਂਦ ਨਾ ਆ ਜੇ। ਪਰ ਇੱਕ ਯਾਦ ਰੱਖਣੀ, ਡਾਈਟ ਪ੍ਰੋਪਰ, ਇਨਐਡਿਕੁਏਟ ਨੀਂਦ, ਨੀਂਦ ਦਾ ਟਾਈਮ ਪ੍ਰੋਪਰ, ਇੱਕ ਟਾਈਮ ਫਿਕਸ ਕਰ ਲਓ ਵੀ ਸਾਰਾ ਦਿਨ ਮਿਹਨਤ ਕਰਨੀ ਹੈ, 8 ਘੰਟੇ ਕੰਮ ਕਰ ਲਓ, ਬਹੁਤ ਹੈ। 8 ਵਜੇ, 9 ਵਜੇ ਸੌਂ ਜਾਓ। ਸਵੇਰੇ ਭਾਵੇਂ ਤੁਸੀਂ ਜਿਹੜੇ ਪਾਠ ਕਰਨ ਵਾਲੇ 4 ਵਜੇ ਉੱਠ ਜਾਂਦੇ ਆ ਜਾਂ ਕੰਸਟਰਕਸ਼ਨ ਵਾਲੇ 4 ਵਜੇ ਉੱਠ ਜਾਂਦੇ, ਪਰ ਜਿਹੜੇ ਮਿਹਨਤ ਬਹੁਤ ਕਰਦੇ ਆ, ਕੋਸ਼ਿਸ਼ ਕਰੋ ਕਿ try to take proper sleep 6 to 8 hours. That is good for your health, physical health, mental health, sexual health. ਦੂਜਾ ਟੌਪਿਕ ਆਪਾਂ ਹਜ਼ਾਰਾਂ ਵਾਰੀ ਕਰ ਚੁੱਕੇ ਹਾਂ ਆਲਰੇਡੀ, ਇੰਪੋਟੈਂਸੀ ਬਾਰੇ। ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਜਾਂ ਜਿਨ੍ਹਾਂ ਦਾ ਟੈਸਟੋਸਟੀਰੋਨ ਲੈਵਲ ਘੱਟ ਹੈ, ਜਿਨ੍ਹਾਂ ਦੀ ਸਪਰਮ ਕਾਊਂਟ ਘੱਟ ਹੈ, ਸੀਮਨ ਡੈਂਸਿਟੀ ਘੱਟ ਹੈ ਜਾਂ ਵੀਰਜ ਪਤਲਾ, ਜਾਂ ਸਟੈਂਡਿੰਗ ਦੀ ਪ੍ਰੋਬਲਮ ਹੈ, ਇਰੈਕਸ਼ਨ ਦੀ ਪ੍ਰੋਬਲਮ ਹੈ ਜਾਂ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਪ੍ਰੋਬਲਮ ਹੈ, ਉਮਰ ਦਾ ਕੋਈ ਤਕਾਜ਼ਾ ਨਹੀਂ। ਇੰਨੇ ਲੰਬੇ ਅਰਸੇ ਤੋਂ ਸੁਣਦੇ ਆ ਰਹੇ ਹੋ ਕਿ ਆਦਮੀ ਕਦੀ ਬੁੱਢਾ ਨਹੀਂ ਹੁੰਦਾ। ਹਿੰਮਤੇ ਮਰਦਾਂ ਮਦਦੇ ਖੁਦਾ, ਹਰ ਦਰਦ ਕੀ ਦਵਾ ਹੈ ਆਯੁਰਵੇਦਾ। Ayurveda is the ancient most science existing in this whole universe. ਸੋ ਪਿਆਰੇ ਦਰਸ਼ਕੋ, ਹਰ ਬਿਮਾਰੀ ਦਾ ਇਲਾਜ ਆਯੁਰਵੈਦਿਕ ਚ। ਸਾਡੀ ਸਪੈਸ਼ਲਾਈਜੇਸ਼ਨ ਤੁਸੀਂ ਆਪੇ ਮਸ਼ਹੂਰੀ ਕਰਤੀ ਹੈ ਵੀ ਆਯੁਰਵੈਦਿਕ ਚ ਹੈ। ਆਯੁਰਵੈਦਿਕ ਨੈਚੁਰਲ ਦਵਾਈ ਕਿਸੇ ਬਿਮਾਰੀ ਲਈ ਵੀ ਲੋੜ ਹੋਵੇ। ਟੌਪਿਕ ਤੇ ਇਸ ਕਰਕੇ ਫੜੀ ਦਾ ਵੀ ਚਲੋ ਕੋਈ 10, 15, 20 ਮਿੰਟ ਆਪਾਂ ਗੱਲਾਂ ਕਰਨੀਆਂ, ਪਰ ਤੁਹਾਡਾ ਸਾਰਿਆਂ ਦਾ thank you ਜਿਹੜੇ ਇੰਨੇ ਲੰਬੇ ਅਰਸੇ ਤੋਂ ਤੁਸੀਂ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਟੋਲਰੇਟ ਕਰ ਰਹੇ ਹੋ, ਫਿਰ ਦਵਾਈ ਮੰਗਾਉਂਦੇ ਹੋ, ਫਿਰ ਸ਼ੇਅਰ ਕਰਦੇ ਹੋ, ਫਿਰ ਅੱਗੋਂ ਕਈ ਕੇਸਿਸ ਰੈਫਰ ਕਰਦੇ ਹੋ, ਭਾਵੇਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਕਿਸੇ ਸਟੇਟ 'ਚ ਤੁਸੀਂ ਬੈਠੇ ਹੋ, ਕੰਟਰੀ ਕਿਸੇ 'ਚ ਵੀ ਬੈਠੇ ਹੋ, ਘਰ ਬੈਠੇ ਦਵਾਈ ਮਿਲਦੀ। ਦਵਾਈ ਤੁਹਾਨੂੰ ਮੇਰੇ ਕੋਲ ਮਿਲਦੀ, ਦੇਸੀ ਮਿਲਦੀ, ਗੱਲ ਤੁਹਾਡੀ ਮੇਰੇ ਨਾਲ ਹੁੰਦੀ ਡਾਇਰੈਕਟ। ਨੰਬਰ ਮੇਰੇ ਲਗਾਤਾਰ ਫਲੈਸ਼ ਕਰ ਰਹੇ। ਮੇਰੀ ਰਿਕੁਐਸਟ ਹੈ, ਕੋਸ਼ਿਸ਼ ਕਰਿਆ ਕਰੋ ਵੀ ਕਾਲ ਕਰਕੇ ਮੈਸੇਜ ਛੱਡਿਆ ਕਰੋ। ਅੱਵਲ ਤੇ ਤੁਹਾਡੀ ਹਮੇਸ਼ਾ ਕਾਲ ਮਿਲ ਜਾਂਦੀ ਹੈ। ਕਿਸੇ ਨੰਬਰ ਤੇ ਵੀ ਕਰ ਸਕਦੇ ਹੋ। 7182165137 is my cell number, 7188495859 is my office number. ਤੁਸੀਂ ਆਫਿਸ ਨੰਬਰ ਤੇ ਵੀ ਕਰੋ ਕਾਲ, ਮੈਂ ਹੀ ਚੁੱਕਦਾ, ਨਹੀਂ ਤਾਂ ਮੈਨੂੰ ਟਰਾਂਸਫਰ ਹੋ ਜਾਂਦੀ ਹੈ ਦੂਸਰੇ ਨੰਬਰ ਤੇ ਵੀ, ਤੇ ਨਹੀਂ ਤੇ ਤੁਸੀਂ ਮੈਸੇਜ ਛੱਡ ਦਿਆ ਕਰੋ। ਅੱਜ ਕੱਲ੍ਹ ਤੇ ਬਹੁਤ ਸੌਖਾ ਤਰੀਕਾ, ਤੁਹਾਡਾ ਟਾਈਮ ਬਚਦਾ, SMS ਕਰ ਦਿਆ ਕਰੋ, ਈਮੇਲ ਕਰ ਸਕਦੇ ਹੋ। So all you have to give me your call, so you are most welcome to give me a call. ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੇ ਸਾਰੇ ਸੁਣਨ ਵਾਲਿਆਂ ਦਾ ਤੇ ਦੇਖਣ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਪਿਆਰਾ doctor, doctor Kumar. Thank you.